ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਸਾਡੀ ਕਿਸੇ ਵੀ ਵੀਰ ਨਾਲ, ਕਿਸੇ ਵੀ ਭਾਈ ਨਾਲ ਕੋਈ ਲੜਾਈ ਨਹੀਂ। ਇਹ ਸਾਡਾ ਸੰਵਿਧਾਨਿਕ ਹੱਕ ਹੈ। ਅਸੀਂ ਵੋਟਾਂ ਪਾਈਆਂ, ਅਸੀਂ ਇਹਨਾਂ ਉਮੀਦਵਾਰਾਂ ਨੂੰ ਆਪਣੇ ਕੁਝ ਸਵਾਲ ਪੁੱਛਣਾ ਚਾਹੁੰਦੇ ਹਨ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਤੁਸੀਂ ਕਿਸੇ ਤਰੀਕੇ ਨਾਲ ਉਲਝਣ ਦੀ ਕੋਸ਼ਿਸ਼ ਨਾ ਕਰਿਓ।
ਸੋ ਹੁਣ ਮੈਂ ਸਾਡੇ ਬਹੁਤ ਸਤਿਕਾਰਯੋਗ MLA ਸਾਹਿਬ ਡਾ ਚਰਨਜੀਤ ਸਿੰਘ ਜੀ।
ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ। ਆਪਾਂ ਸਾਰੇ ਪੰਜਾਬ ਦੇ ਵਾਸੀ ਹਾਂ। ਸਾਡੀ ਅਬ ਸਾਡਾ ਜੋ ਵੀ ਸਵਾਲ ਜਵਾਬ ਸਰਕਾਰ ਨਾਲ ਹੈ, ਅਸੀਂ ਆਪਣੇ ਸਵਾਲਾਂ ਦੇ ਜਵਾਬ ਸਰਕਾਰ ਤੋਂ ਲੈਣਾ ਚਾਹੁੰਦੇ ਹਾਂ। ਜੇਕਰ ਸਰਕਾਰ ਸਾਡੇ ਸਵਾਲਾਂ ਦੇ ਜਵਾਬ ਬੜੇ ਪਿਆਰਪੂਰਨ ਤਰੀਕੇ ਨਾਲ ਦੇ ਦੇਵੇਗੀ ਤਾਂ ਇਹਨਾਂ ਨੂੰ ਅਸੀਂ ਅਗਲੀ ਕਾਰਵਾਈ ਵਾਸਤੇ ਬੈਠ ਸਕਦੇ ਹਾਂ, ਨਹੀਂ ਤਾਂ ਇਹਨਾਂ ਦੀ ਮਰਜ਼ੀ ਹੈ।
ਪੁੱਛੋ ਜੀ, ਪੁੱਛੋ ਸਵਾਲ।
ਸਭ ਤੋਂ ਪਹਿਲਾਂ ਅਸੀਂ ਐਨਐਸਏ ਤੇ ਸਵਾਲ ਕਰਨਾ ਜੀ। ਜਿਹੜਾ ਐਨਐਸਏ ਲੱਗਿਆ, ਉਹ ਤੁਸੀਂ ਦੱਸੋ ਵੀ ਸੈਂਟਰ ਸਰਕਾਰ ਨੇ ਲਾਇਆ ਕਿ ਤੁਸੀਂ ਲਾਇਆ? ਇਹਨੂੰ ਦੋ ਜਵਾਬ ਦੋ ਟੁੱਕ ਚ ਦੱਸਿਓ ਇਹਨੂੰ।
ਸੈਂਟਰ ਸੈਂਟਰ ਨੇ ਲਗਾਇਆ।
ਠੀਕ ਹੈ ਜੀ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀਡੀਓ ਦੀ ਬਕਾਇਦਾ, ਉਹ ਕਹਿੰਦਾ ਵੀ ਅਸੀਂ ਉਹਨਾਂ ਤੋਂ ਮਦਦ ਲਈ ਹੈ, ਉਸ ਵੀਡੀਓ ਬਾਰੇ ਤੁਹਾਡਾ ਕਿਆ ਕਹਿਣਾ?
ਕਿਹੜੀ ਵੀਡੀਓ?
ਭਗਵੰਤ ਮਾਨ ਕਹਿੰਦਾ ਅਸੀਂ ਸੈਂਟਰ ਤੋਂ ਮਦਦ ਟੁਕੜੀਆਂ ਮੰਗਾਈਆਂ, ਅਸੀਂ ਐਨਐਸਏ ਲਵਾਈ ਹੈ।
ਨਹੀਂ, ਮੈਂ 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 ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਇਹ ਤੁਸੀਂ ਭਗਵੰਤ ਮਾਨ ਤੋਂ ਉਹਦਾ।
ਜਦੋਂ ਜਦੋਂ ਦਿੱਲੀ ਤੇ ਬੱਗੇ ਬੱਗੇ ਨੂੰ ਫੜਨ ਗਈ ਤੁਹਾਡੀ ਪੰਜਾਬ ਪੁਲਿਸ, ਉਹਨਾਂ ਨੇ ਬੱਗਾ ਚੱਕਣ ਨਹੀਂ ਦਿੱਤਾ, ਤੇ ਤੁਹਾਡੀ ਪੰਜਾਬ ਪੁਲਿਸ ਨੇ ਆਪਣੇ ਉਮੀਦਵਾਰ ਕਿਉਂ ਚੱਕਣ ਦਿੱਤੇ ਇੰਨੀ ਦੂਰ ਤੋਂ?
ਮੇਰੀ ਗੱਲ ਸੁਣੋ, ਜਿਹੜਾ ਸਵਾਲ ਦਾ ਮੈਂ ਮੈਨੂੰ ਜਾਣਕਾਰੀ ਹੈ, ਮੈਂ ਉਹਦਾ ਜਵਾਬ ਦਊਂ।
ਹਾਂਜੀ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਨਹੀਂ ਹੋ?
ਨੁਮਾਇ ਨੁਮਾਇੰਦੇ ਹੋਣ ਦਾ ਮਤਲਬ ਇਹ ਨਹੀਂ ਵੀ ਮੈਨੂੰ ਸਾਰਾ ਕੁਝ ਹੀ ਪਤਾ ਹੈ। ਜੋ ਮੈਂ
ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਉਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ, ਫਿਰ ਤੁਸੀਂ ਵੋਟਾਂ ਕਾਹਦੇ ਵਾਸਤੇ ਲਈਆਂ ਜੀ?
ਮੈਂ ਉਹਦਾ ਉਹਦਾ ਜਵਾਬ ਜਵਾਬ ਦੇ ਦਿੱਤਾ ਮੈਂ।
ਨੁਮਾਇੰਦੇ ਕਾਹਦੇ ਆ ਸਾਡੇ? ਜੇ ਅਗਰ ਤੁਹਾਨੂੰ ਜਵਾਬ ਦੇਣਾ ਚਾਹੀਦਾ ਨਾ, ਅਗਰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਸੀਂ ਉਹਦੇ ਜਵਾਬ ਦੇ ਨਹੀਂ ਹੈਗੇ।
ਤੁਹਾਨੂੰ ਜਵਾਬ ਦੇ ਦਿੱਤਾ ਮੈਂ ਪਹਿਲਾਂ ਵੀ, ਸੈਂਟਰ ਨੇ ਲਗਾਈ ਹੈ।
ਤੁਸੀਂ ਇਹ ਦੱਸੋ ਵੀ ਜਿਹੜੀ ਐਨਐਸਏ ਲੱਗੀ ਗਲਤ ਲੱਗੀ, ਸਹੀ ਲੱਗੀ ਹੈ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਜਿਹੜਾ ਸੈਂਟਰ ਨੇ ਕੀਤਾ ਹੈ, ਕਿਸੇ ਤੇ ਵੀ ਇਹ ਲਗਾਉਂਦੀ ਹੈ, ਇਹ ਉਹ ਉਹ ਦੇਖ ਕੇ ਲਗਾਉਣ ਵੀ ਕਿਸੇ ਗਲਤ ਬੰਦੇ ਤੇ ਨਾ ਲੱਗੇ।
ਹਾਂਜੀ,
ਅਸੀਂ ਤਾਂ ਕਹਿੰਦੇ ਆ।
ਤੁਸੀਂ ਇਹਦਾ ਵਿਰੋਧ ਕਰਦੇ ਹੋ ਜੀ?
ਕਿਹਦਾ?
ਐਨਐਸਏ ਲੱਗੀ ਜਿਹੜੀ ਅੰਮ੍ਰਿਤਪਾਲ ਸਿੰਘ ਤੇ।
ਇਹ ਮੈਂ ਅੰਮ੍ਰਿਤਪਾਲ ਸਿੰਘ ਸਿੰਘ ਦੇ ਇੱਕ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਨਾ ਤੁਸੀਂ ਸਾਡੇ ਦੇਖੋ, ਸਾਡੇ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਵੋਟਰ ਵੀ ਹੈ, ਪੰਜਾਬ ਦਾ ਨੌਜਵਾਨ ਹੈ।
ਨਹੀਂ, ਮੈਂ ਨਹੀਂ, ਮੈਂ ਇਸ ਬਾਰੇ ਮੈਂ ਕੁਝ ਕੁਝ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਤੁਸੀਂ ਦੱਸੋ ਵੀ ਉਹ ਗਲਤ ਲੱਗੀ, ਸਹੀ ਲੱਗੀ? ਫਿਰ ਇਹ ਦੇਖੋ, ਇਹ ਸਵਾਲਾਂ ਦੇ ਭੱਜਣਾ, ਫਿਰ ਅਸੀਂ ਇਹ ਤੁਹਾਨੂੰ ਬੋਲਣ ਨਹੀਂ ਦੇਵਾਂਗੇ।
ਕਿਉਂ?
ਦੇਖੋ, ਜੇ ਤੁਸੀਂ ਸਵਾਲਾਂ ਦੇ ਭੱਜੋਗੇ।
ਤੁਹਾਡੇ ਸਵਾਲ ਦਾ ਤੁਹਾਡੇ ਸਵਾਲ ਦਾ ਜਵਾਬ ਦੇ ਦਿੱਤਾ ਕਿ ਮੈਂ ਜਵਾਬ ਨਹੀਂ।
ਬਿਲਕੁਲ ਨਹੀਂ, ਤੁਸੀਂ ਇਹ ਜਵਾਬ ਨਹੀਂ ਹੈਗਾ। ਤੁਸੀਂ ਸਭ ਸਭ ਤੋਂ ਗੱਲ, ਤੁਸੀਂ ਜੋ ਸਰਕਾਰ ਤੁਹਾਡੀ ਕਰ ਰਹੀ ਹੈ ਚਿੱਟੇ ਬਾਰੇ ਤੁਸੀਂ ਸਮਾਂ ਮੰਗਿਆ, ਤਾਂ ਹੁਣ ਤੁਹਾਡੀ ਸਰਕਾਰ ਇਕੱਤੀ ਦਸੰਬਰ ਮੰਗਣ ਲੱਗੀ ਚਿੱਟੇ।
ਇਹ ਜਵਾਬ ਹੈ, ਇਹ ਜਵਾਬ ਹੈ।
ਇਹ ਗੱਲਾਂ ਠੀਕ ਹੈ ਤੁਹਾਡੀ ਚਿੱਟੇ ਖਤਮ ਕਰਨ ਵਾਸਤੇ?
ਦੇਖੋ, ਇਹ ਜਿਹੜੇ ਨਸ਼ੇ ਹੈ, ਇਹ ਅੱਜ ਦੇ ਨਹੀਂ, ਵੀਹ ਪੱਚੀ ਸਾਲ ਦੇ ਹੈ। ਪਹਿਲੀਆਂ ਸਰਕਾਰਾਂ ਨੂੰ ਵੀ ਉਹਨਾਂ ਨੂੰ ਪੁੱਛਿਆ ਤੁਸੀਂ ਕਦੇ? ਅਸੀਂ ਤਾਂ ਕਰ ਰਹੇ ਹਾਂ। ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਜਿਹੜਾ ਨਸ਼ੇ ਘਟੇ ਹੈ, ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਮੇਰੇ ਨਾਲ ਚੱਲੋ, ਮੈਂ ਹੁਣ ਤੁਹਾਨੂੰ ਅੱਜ ਤੱਕ ਮੈਂ ਚਿੱਟਾ ਦੇਖਿਆ ਨਹੀਂ, ਪਰ ਮੈਂ ਤੁਹਾਨੂੰ ਦਵਾ ਦੇਣਾ। ਚਲੋ, ਕਿੱਥੇ ਕਿੰਨਾ ਚਿੱਟਾ ਲੈਣਾ?
ਤੁਸੀਂ ਤੁਸੀਂ ਮੈਨੂੰ, ਮੈਂ ਚੱਲੂੰਗਾ ਤੁਹਾਡੇ ਨਾਲ, ਕੋਈ ਨਹੀਂ, ਆ ਜਾਓ, ਆ ਜਾਓ ਮੇਰੇ ਕੋਲ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ।
ਦੇਖੋ, ਸਾਡੇ ਹਲਕੇ 'ਚ ਇੱਕ ਹੋਈ ਸੀ, ਇੱਕ ਬੇਅਦਬੀ ਹੋਈ ਸੀ ਸਾਡੇ ਹਲਕੇ 'ਚ, ਉਹ ਨਾਲ ਦੀ ਨਾਲ ਉਹਨੂੰ ਜਿਹੜਾ ਹੈਗਾ ਜਵਾਬ ਦੇ ਦਿੱਤਾ ਉਹਦਾ, ਨਾਲ ਦੀ ਨਾਲ ਉਹਦਾ ਮੋਰਿੰਡੇ ਜਿਹੜੀ ਹੋਈ ਸੀ ਉਹਦਾ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਕਰਵਾਤਾ ਉਹਦਾ।
ਜਿਹੜੇ ਕੇਜਰੀਵਾਲ ਤੇ ਦਾਰੂ ਘਪਲੇ ਦੇ ਇਲਜ਼ਾਮ ਲੱਗੇ ਉਹਦੇ ਬਾਰੇ, ਅਸੀਂ ਘਪਲੇਬਾਜ਼ੀ ਸਰਕਾਰ ਨੂੰ ਤਾਂ ਦਾਰੂ ਤਾਂ ਅਸੀਂ ਪੰਜਾਬ 'ਚ ਪੈਸੇ ਨਹੀਂ ਬਰਦਾਸ਼ਤ ਕਰਦੇ, ਤੂੰ ਤੁਹਾਡੀ ਸਰਕਾਰ ਤਾਂ ਘਪਲੇਬਾਜ਼ੀ ਕਰੀ ਦਾਰੂ ਦੀ।
ਇੱਕ ਵੀ ਪੈਸਾ ਨਹੀਂ ਮਿਲਿਆ ਕੇਜਰੀਵਾਲ ਤੋਂ, ਇੱਕ ਵੀ।
ਫਿਰ ਕੋਰਟਾਂ ਨੂੰ ਗਲਤ ਮੰਨੀਏ ਕਿ ਸਹੀ ਮੰਨੀਏ ਅਸੀਂ?
ਹੈ
ਕੋਰਟਾਂ ਨੂੰ ਅਸੀਂ ਸਹੀ ਮੰਨੀਏ ਗਲਤ ਮੰਨੀਏ?
ਕਿਹਨੂੰ?
ਕੋਰਟ ਨੇ ਤਾਂ ਉਹਦੀ ਜ਼ਮਾਨਤ ਵੀ ਖਾਰਜ ਕਰੀ ਹੈ।
ਦੇਖੋ, ਕੋਰਟ ਕੋਰਟ ਦਾ ਕੀ ਹੈ, ਮੈਂ ਕੋਰਟ ਦੇ ਬਾਰੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕੇਜਰੀਵਾਲ ਤੋਂ ਇੱਕ ਨਵਾਂ ਪੈਸਾ ਨਹੀਂ ਮਿਲਿਆ।
ਨਹੀਂ ਫਿਰ ਕੋਰਟ ਗਲਤ ਹੋਈ, ਕੇਜਰੀਵਾਲ ਸਹੀ ਹੋਇਆ?
ਮੈਂ ਕੋਰਟ ਦੇ ਖਿਲਾਫ ਮੈਂ ਕੀ ਕਹਾਂ? ਮੈਂ ਆਪਣੇ ਬੰਦੇ ਦੀ ਗੱਲ ਜ਼ਿੰਮੇਵਾਰੀ ਲੈਂਦਾ, ਤੁਸੀਂ ਪ੍ਰੂਵ ਕਰ ਦਿਓ ਵੀ ਇੱਕ ਪੈਸਾ ਕੇਜਰੀਵਾਲ ਤੋਂ ਮਿਲਿਆ, ਮੈਂ ਉਹਦੀ ਮੈਂ ਮੈਂ ਜ਼ਿੰਮੇਵਾਰ ਹਾਂ ਅਗਰ ਮਿਲਿਆ। ਨਹੀਂ ਮਿਲਿਆ।
ਤੁਸੀਂ ਆਪਣੇ ਜਿਹੜੇ ਕੰਮ ਕੀਤੇ ਵਿਕਾਸ ਦੇ ਦੋ ਕੰਮ ਗਿਣਾ ਦਿਓ ਕੈਮਰੇ ਮੂਹਰੇ, ਨਾਲੇ ਪਤਾ ਲੱਗ ਜੂਗਾ।
ਵਿਕਾਸ ਦੇ ਇਸੇ ਪਿੰਡ 'ਚ ਪੈਂਤੀ ਲੱਖ ਦੇ ਕੰਮ ਹੋਇਆ, ਐਸੇ ਪਿੰਡ 'ਚ ਗਰਾਊਂਡ ਦਾ ਹੋਇਆ, ਸਕੂਲ ਦੀ ਚਾਰ ਦੀਵਾਰੀ ਹੋ ਰਹੀ ਹੈ। ਆ ਜਿਹੜੀ ਕਾਕਰੋਂ ਤੋਂ ਪੰਦਰਾਂ ਸਾਲ ਤੋਂ ਸੜਕ ਨਹੀਂ ਸੀ ਬਣੀ, ਕਾਕਰੋਂ ਤੋਂ ਜਿਹੜੀ ਜਾ ਰਹੀ ਹੈ ਇੱਧਰ ਕੁਰਾਲੀ ਨੂੰ, ਅਠਾਰਾਂ ਫੁੱਟੀ ਸੜਕ ਹੈ, ਅੱਸੀ ਐਮ ਐਮ ਉਹਦੀ ਮੋਟਾਈ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ।
ਜਿਹੜੀ ਸੈਲਰਾਂ ਵਾਲਿਆਂ ਨਾਲ
ਉਸ ਤੋਂ ਇਲਾਵਾ ਮੈਨੂੰ ਹਲੇ ਬੋਲ ਲੈਣ ਦਿਓ ਕੰਮ, ਪੰਜ ਟਿਊਬਵੈੱਲ ਲੱਗੇ ਇੱਥੇ, ਪੰਜ ਟਿਊਬਵੈੱਲ ਲੱਗੇ ਆ। ਸੋ ਇੰਨੇ ਕੰਮ ਹੋਏ, ਤੁਸੀਂ ਦੋ ਕਹੇ ਸੀ, ਮੈਂ ਤਾਂ ਚਾਰ ਪੰਜ ਗਿਣਾ ਤੇ
ਜਿਹੜੀ ਸੈਲਰਾਂ ਵਾਲਿਆਂ ਨਾਲ ਤੁਹਾਡੀ ਹਿੱਸੇ ਪੱਤੀ ਉਹਦੇ ਬਾਰੇ, ਜਿਹੜੀ ਸੈਲਰਾਂ ਨਾਲ ਹਿੱਸੇ ਪੱਤੀ ਹੈ।
ਹੈ। ਮੇਰੀ ਕੋਈ ਪ੍ਰੂਫ ਕਰ ਦਿਓ, ਇੱਕ ਪੈਸੇ ਦਾ ਮੇਰੇ ਤੇ ਕੋਈ ਹੋਇਆ।
ਨਹੀਂ ਸਰਕਾਰ ਕੋਲ ਇੰਨੀ ਪਾਵਰ ਹੁੰਦੀ ਉਹ ਪ੍ਰੂਫ ਕਰਨ ਦੇ ਦਊ ਕਿਸੇ ਨੂੰ ਤੁਹਾਨੂੰ ਲੱਗਦਾ?
ਤੁਸੀਂ ਬਿਨਾਂ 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 ਪ੍ਰੂਫ ਤੋਂ ਤੁਸੀਂ ਇਲਜ਼ਾਮ ਨਹੀਂ ਲਾ ਸਕਦੇ।
ਕੇਜਰੀ ਕੇਜਰੀਵਾਲ ਪ੍ਰੂਫ ਕਰ ਦੇਵੇ ਨਾ ਦਾਰੂ ਦਾ ਘਪਲਾ ਨਹੀਂ ਕਰਿਆ, ਫਿਰ ਸਰਕਾਰ ਉਹਦਾ ਸਰਕਾਰ ਕਹਿ ਰਹੀ ਹੈ।
ਹੈਂ? ਗੱਲ ਸੁਣੋ, ਪਹਿਲ ਇਸ ਸਰਕਾਰ ਜਿਹੜਾ ਪਹਿਲਾਂ ਮੋਦੀ ਦੱਸੇ ਵੀ ਇੱਕ ਪੈਸਾ ਉਹਨੇ ਲਿਆ।
ਸਾਡਾ ਮੋਦੀ ਨਾਲ ਕੋਈ ਸਾਡੇ ਪੰਜਾਬ ਦੀ ਵੋਟ ਦੀ ਗੱਲ ਕਰਾਂਗੇ ਕਿ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਿਆ ਆ ਕੇ ਉਹਨੇ।
ਪੰਜਾਬ ਮੈਂ ਜ਼ਿੰਮੇਵਾਰ ਮੈਂ ਅੱਛਾ, ਇੰਨੀਆਂ ਆਹ ਜਿਹੜੀ ਬਾਰਾਂ ਬਾਰਾਂ ਘੰਟੇ ਬਿਜਲੀ ਮਿਲ ਰਹੀ ਹੈ, ਇਹ ਕੇਜੇ ਇਸ ਆਮ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਦਿੱਤੀ ਹੈ ਅੱਜ ਤੱਕ ਜਿੰਨੇ ਆਏ। ਮੇਰੀ ਗੱਲ ਹੁਣ ਸੁਣ ਤਾਂ ਤੁਸੀਂ ਦੇਖੋ,
ਇਹ ਇਲਾਕਾ ਕੰਢੀ ਇਲਾਕਾ ਸੀਗਾ, ਕੰਢੀ ਇਲਾਕੇ 'ਚ ਬਿਜਲੀ ਵੱਧਦੀ ਹੁਣ ਘਟਣ ਲੱਗੀ। ਪਹਿਲਾਂ ਬਿਜਲੀ ਕੰਢੀ ਇਲਾਕੇ ਚੌਵੀ ਘੰਟੇ ਦੀ, ਇਹਨਾਂ ਨੇ ਤਾਰਾਂ ਕੇ ਅੱਧ ਕਰਤਾ ਉਸ ਤੋਂ ਬਾਅਦ।
ਜੇ ਜੇ ਸਵਾਲ ਯਾਨੀ ਕੋਈ ਵੀ ਸੌ ਸਵਾਲ ਪੁੱਛ ਸਕਦਾ, ਇੰਟੈਲੀਜੈਂਟ ਬੰਦਾ ਉਹਦੇ ਜਵਾਬ ਨਹੀਂ ਦੇ ਸਕਦਾ।
ਹਾਂਜੀ
ਮੇਰੀ ਗੱਲ ਸੁਣੋ, ਜੇ ਜਵਾਬ ਲੈਣਾ ਮੈਂ ਦੇ ਰਿਹਾ, ਮੈਂ ਤਾਂ ਰੱਖੋ ਸੁਣਨ ਦਾ।
ਠੀਕ ਹੈ, ਸੁਣਾਓ ਸੁਣਾਓ।
ਹਾਂਜੀ, ਕਿਸਾਨੀ ਲਈ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੇ ਕੰਮ ਗਿਣਾਉਂਦਾ। ਨੰਬਰ ਇੱਕ, ਤਿੰਨ ਸੌ ਯੂਨਿਟ ਬਿਜਲੀ ਹਰ ਘਰ ਨੂੰ ਮੁਫਤ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਪਹਿਲੀ ਵਾਰੀ ਹੋਇਆ। ਉਸ ਤੋਂ ਬਾਅਦ ਉਸ ਤੋਂ ਬਾਅਦ ਸਕੂਲਾਂ ਦੀ ਗੱਲ ਕਰਦਾ, ਬਾਰਾਂ ਹਜ਼ਾਰ ਟੀਚਰ ਸਵਾ ਦੋ ਸਾਲ ਚ ਰੱਖੇ ਹੈ, ਪਹਿਲੀ ਵਾਰੀ ਹੋਇਆ, ਕਿਸੇ ਸਰਕਾਰ ਨੇ ਨਹੀਂ, ਪਿਛਲੇ ਵੀਹ ਸਾਲ ਚ ਨਹੀਂ ਰੱਖੇ ਕਿਸੇ ਨੇ। ਉਸ ਤੋਂ ਬਾਅਦ ਤੇਰਾਂ ਹਜ਼ਾਰ ਟੀਚਰ ਪੱਕੇ ਕੀਤੇ ਗਏ ਆ, ਸਾਡੀ ਸਰਕਾਰ ਨੇ ਕੀਤੇ ਆ। ਪੁਰਾਣੀ ਸਰਕਾਰ ਨੇ ਬੋਰਡ ਲਾਤੇ ਸੀ ਵੀ ਛੱਤੀ ਹਜ਼ਾਰ ਪੱਕੇ ਕਰਤੇ, ਇੱਕ ਵੀ ਪੱਕਾ ਨਹੀਂ ਸੀ ਕੀਤਾ। ਤੇ ਸਾਡੀ ਸਰਕਾਰ ਨੇ ਸ਼ਹੀਦੀ ਫੰਡ ਇੱਕ ਕਰੋੜ ਰੁਪਇਆ ਸ਼ਹੀਦੀ ਫੰਡ ਸ਼ਹੀਦ ਦੇ ਘਰ ਭੋਗ ਤੋਂ ਪਹਿਲਾਂ ਦੇਖੀ ਜਾਂਦੀ ਹੈ। ਸਾਡੀ ਸਰਕਾਰ ਹੈ ਜਿਹਨੇ ਕੀਤਾ। ਪੁਰਾਣੀਆਂ ਸਰਕਾਰਾਂ ਇੱਕ ਕੰਬਲ, ਇੱਕ ਸਿਲਾਈ ਮਸ਼ੀਨ ਦੇ ਕੇ ਸਾਰਦੀਆਂ ਰਹੀਆਂ। ਨੰਬਰ ਨੰਬਰ ਪੰਜ, ਨੰਬਰ ਹੁਣ ਬੋਲੋ ਨਾ, ਮੈਨੂੰ ਕੰਮ ਗਿਣਾ ਦੇਣ ਦਿਓ, ਚੁੱਪ ਕਰਕੇ ਸੁਣ ਲਓ ਪਲੀਜ਼।
ਸੌਰੀ ਸਰ,
ਤੁਸੀਂ ਬਾਅਦ ਚ ਹੋਰ ਕਰਿਓ ਕਿ ਮੈਂ ਦੱਸ ਦੂੰ। ਕਿਸਾਨੀ ਲਈ ਸਭ ਤੋਂ ਵਧੀਆ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ।